ਸੋ ਦੋਸਤੋ, ਸਤਿ ਸ਼੍ਰੀ ਅਕਾਲ। ਲੈ ਕੇ ਹਾਜ਼ਰ ਹਾਂ Sikh ਇਤਿਹਾਸ ਭਾਗ ਪਹਿਲਾ, ਜੀਵਨ 10 ਪਾਤਸ਼ਾਹੀਆਂ, ਲੇਖਕ ਪ੍ਰਿੰਸੀਪਲ ਕਰਤਾਰ ਸਿੰਘ ਐਮਏ। ਜੀਵਨ ਸਾਖੀ ਕਾਂਡ 1, ਸਮੇਂ ਦੇ ਰੰਗ ਅਤੇ ਸਮੇਂ ਦੀ ਮੰਗ ਭਾਗ 1। ਮੁੱਢ ਕਦੀਮਾਂ ਤੋਂ ਪੂਰਬ ਵਿੱਚ ਵੀ ਅਤੇ ਪੱਛਮ ਵਿੱਚ ਵੀ ਇਹ ਖਿਆਲ ਤੁਰਿਆ ਆ ਰਿਹਾ ਹੈ ਕਿ ਸੰਸਾਰ ਦੀਆਂ ਮਹਾਨ ਵਿਅਕਤੀਆਂ ਮਨੁੱਖਤਾ ਉੱਤੇ ਆ ਬਣੀ ਕਿਸੇ ਅੱਤ ਦੀ ਭੀੜ ਸਮੇਂ ਪ੍ਰਗਟ ਹੁੰਦੀਆਂ ਹਨ। ਉਹਨਾਂ ਦੇ ਜ਼ੁੰਮੇ ਸਮੇਂ ਦੀ ਮੰਗ ਮੁਜ਼ਮ ਕੋਈ ਖਾਸ ਕੰਮ ਲੱਗਦਾ ਹੈ। ਜਦ ਜ਼ੁਲਮਾਂ ਜਾਂ ਅਗਿਆਨਤਾ ਦੀ ਓੜਕ ਹੋ ਜਾਂਦੀ ਹੈ ਅਤੇ ਮਨੁੱਖਤਾ ਪਾਪਾਂ ਅਪਰਾਧਾਂ ਦੇ ਘੇਰ ਅਤੇ ਘੁੱਪ ਘੇਰ ਭਰੇ ਚੱਕਰ ਵਿੱਚ ਫਸ ਕੇ ਪਸ਼ੂਪੁਣੇ ਦੀ ਡੂੰਘੀ ਨਿਵਾਣ ਤੀਕ ਜਾ ਡਿੱਗਦੀ ਹੈ। ਜਦ ਰਾਜ ਅਤੇ ਸਮਾਜ ਵੱਲੋਂ ਕੀਤੇ ਜਾ ਰਹੇ ਅੱਤਿਆਚਾਰਾਂ ਦੇ ਨਾਲ ਪੀੜੀ ਅਤੇ ਮਿੱਤੀ ਮਧੋਲੀ ਜਾ ਰਹੀ ਜਨਤਾ ਬੇਬਲ ਹੋ ਕੇ ਪੁਕਾਰ ਉਠਾਉਂਦੀ ਹੈ। ਜਦੋਂ ਧਰਮ ਅਤੇ ਨੇਕੀ ਦੇ ਪੂਰਨ ਪ੍ਰਹਾਰ ਅਤੇ ਅਧਰਮ ਤੇ ਬਦੀ ਦੇ ਖੁੱਲ੍ਹੇ ਪ੍ਰਚਾਰ ਦਾ ਤੋਰਾ ਤੁਰ ਪੈਂਦਾ ਹੈ, ਤਾਂ ਕੁਰਲਾ ਪੁਕਾਰ ਰਹੀ ਮਨੁੱਖਤਾ ਦੀ ਬੌੜੀ ਕਰਨ ਲਈ, ਸੰਸਾਰ ਦੀ ਹਾਲਾਤ ਸੁਧਾਰਨ ਲਈ, ਜਗਤ ਜਲੰਦੇ ਨੂੰ ਠਾਰਨ, ਰੱਖਣ ਅਤੇ ਬਚਾਉਣ ਲਈ, ਜ਼ਾਲਮਾਂ ਅੱਤਿਆਚਾਰੀਆਂ ਨੂੰ ਕੁਕਰਮਾਂ ਤੋਂ ਗਰਜਣ ਅਤੇ ਡੱਕਣ ਲਈ, ਧਰਮ ਅਤੇ ਨੇਕੀ ਦੀਆਂ ਤਾਕਤਾਂ ਨੂੰ ਸੁਰਜੀਤ ਅਤੇ ਬਲਵਾਨ ਕਰਨ ਲਈ, ਅਗਿਆਨਤਾ ਦੇ ਹਨੇਰੇ ਵਿੱਚ ਠੋਕਰਾਂ ਖਾ ਰਹੀ ਮਨੁੱਖਤਾ ਨੂੰ ਜੀਵਨ ਦਾਤ ਗਿਆਨ ਦਾ ਚਾਨਣ ਦੇ ਕੇ ਸੱਚੇ ਅਤੇ ਸਿੱਧੇ ਰਾਹੇ ਪਾਉਣ ਲਈ, ਡਿੱਗੇ ਹੋਏ ਨੂੰ ਚੁੱਕ ਕੇ ਉੱਨਤੀ ਦੇ ਰਾਹ ਤੋਰਨ ਲਈ, ਦੁਖੀਆਂ ਦਾ ਦਰਦ ਵੰਡਾ ਕੇ ਉਹਨਾਂ ਨੂੰ ਸੱਚੇ ਸੁੱਖ ਦੀ ਝਲਕ ਵਿਖਾਲਣ ਅਤੇ ਉਸ ਦੀ ਪ੍ਰਾਪਤੀ ਦੀ ਜਾਂਚ ਸਿਖਾਉਣ ਲਈ ਸੰਸਾਰ ਦਾ ਮਾਲਕ ਅਤੇ ਪ੍ਰਤਿਪਾਲਕ ਆਪਣੇ ਕਿਸੇ ਖਾਸ ਪਿਆਰੇ ਨੂੰ ਮਨੁੱਖੀ ਜਾਮਾ ਦੇ ਕੇ ਧਰਤੀ ਉੱਪਰ ਭੇਜਦਾ ਹੈ। ਇਹ ਖਿਆਲ ਜਾਪਦਾ ਸੱਚਾ ਹੈ। ਦੁਨੀਆ ਦੇ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਜਿੰਨੇ ਵੀ ਧਰਮ ਧਰਤੀ ਉੱਤੇ ਪ੍ਰਚਲਿਤ ਹੋਏ ਹਨ, ਉਹਨਾਂ ਦੇ ਮੋਢੀ ਜਾਂ ਨੀਂਹ ਰੱਖਣ ਵਾਲੇ ਅਜਿਹੇ ਦੇਸ਼ਾਂ ਵਿੱਚ ਪ੍ਰਗਟ ਹੋਏ ਜਿੱਥੇ ਅੱਤ ਹੋ ਚੁੱਕੀ ਸੀ ਅਤੇ ਅਜਿਹੇ ਸਮੇਂ 'ਤੇ ਪ੍ਰਗਟ ਹੋਏ ਜਦੋਂ ਜਨਤਾ ਨੂੰ ਰੱਖਿਅਕ ਅਤੇ ਚਾਨਣ ਦਾਤੇ ਦੀ ਸਿਰੋਂ ਪਰੇ ਲੋੜ ਸੀ। ਇਸ ਖਿਆਲ ਨੂੰ ਸ਼੍ਰੀ ਕ੍ਰਿਸ਼ਨ ਜੀ ਨੇ ਗੀਤਾ ਵਿੱਚ ਇਉਂ ਪ੍ਰਗਟਾਇਆ ਹੈ। ਜਦੋਂ ਧਰਮ ਵਿੱਚ ਗਲਾਨੀ ਅਤੇ ਗਿਰਾਵਟ ਆ ਜਾਵੇ ਅਤੇ ਅਧਰਮ ਦੀ ਚੜ੍ਹ ਮੱਚ ਜਾਵੇ, ਤਦ ਮੈਂ ਆਪ ਪ੍ਰਗਟ ਹੁੰਦਾ ਹਾਂ। ਸੰਤਾਂ ਅਤੇ ਧਰਮੀ ਬੰਦਿਆਂ ਦੀ ਰੱਖਿਆ ਕਰਨ ਦੀ ਖਾਤਰ, ਦੂਤਾਂ ਦੁਸ਼ਟਾਂ ਦਾ ਸੁਧਾਰ ਅਤੇ ਨਾਸ਼ ਕਰਨ ਲਈ ਮੈਂ ਜੁਗ ਜੁਗ ਵਿੱਚ ਅਵਤਾਰ ਧਾਰਨ ਕਰਦਾ ਹਾਂ। ਇਸ ਸੰਸਾਰ ਪ੍ਰਚਲਿਤ ਨਿਸ਼ਚੇ ਨੂੰ ਪ੍ਰਗਟ ਕਰਦੇ ਹੋਏ ਭਾਈ ਗੁਰਦਾਸ ਜੀ ਲਿਖਦੇ ਹਨ ਕਿ ਸਤਿਗੁਰੂ ਉਦੋਂ ਅਵਤਾਰ ਧਾਰਨ ਕਰਕੇ ਜੱਗ ਵਿੱਚ ਆਉਂਦਾ ਹੈ ਜਦੋਂ ਉੱਠੇ ਗਲਾਨ ਜਗਤ ਵਿੱਚ, ਵਰਤੇ ਪਾਪ ਭ੍ਰਿਸ਼ਟ ਸੰਸਾਰਾ, ਵਰਨਾ ਵਰਨ ਨ ਭਾਵਨੀ।
ਖਹਿ ਖਹਿ ਜਲਨ ਵਾਸ ਅੰਗਿਆਰਾ, ਨਿੰਦਿਆ ਚੱਲੇ ਵੇਦ ਕੀ, ਸਮਝਨ ਨਹਿ ਅਗਿਆਨ ਗੁਬਾਰਾ। ਸਤਿਗੁਰ ਬਾਝ ਨ ਬੂਝੀਐ, ਜਿਚਰ ਧਰੇ ਨ ਪ੍ਰਭ ਅਵਤਾਰਾ। ਚੜ੍ਹੇ ਸੂਰ ਮਿਟ ਜਾਏ ਅੰਧਾਰਾ। ਗੁਰੂ ਨਾਨਕ ਦੇਵ ਜੀ ਦੇ ਆਗਮਨ ਤੋਂ ਪਹਿਲਾਂ ਭਾਰਤ ਵਿੱਚ ਪ੍ਰਚਲਿਤ ਹੋਈ ਪਾਪ ਗਦਰੀ ਅਤੇ ਉਸ ਤੋਂ ਉਪਜੀ ਮਨੁੱਖੀ ਅਧੋਗਤੀ ਨੂੰ ਬਿਆਨ ਕਰਨ ਮਗਰੋਂ ਭਾਈ ਗੁਰਦਾਸ ਜੀ ਲਿਖਦੇ ਹਨ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਆਓ ਵਿਚਾਰੀਏ ਕਿ ਉਹ ਪੁਕਾਰ ਕੀ ਸੀ ਅਤੇ ਉਸ ਦਾ ਕਾਰਨ ਕੀ ਸੀ। ਫਿਰ ਇਹ ਵੀ ਵਿਚਾਰੀਏ ਕਿ ਉਹ ਖਾਸ, ਜ਼ਰੂਰੀ ਅਤੇ ਅਤਿ ਔਖਾ ਕੰਮ ਕੀ ਸੀ, ਜਿਸ ਦੀ ਪੂਰਤੀ ਵਾਸਤੇ ਸਿਰਜਣਹਾਰ ਦਾਤਾਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਗਤ ਵਿੱਚ ਭੇਜਿਆ। ਪੁਕਾਰ। ਉਹ ਪੁਕਾਰ ਸਾਦ ਮੁਰਾਦੀ ਜਿਹੀ, ਇੱਕ ਅੰਗੀ, ਇੱਕ ਤੰਦੀ ਜਾਂ ਇੱਕ ਪੱਖੀ ਨਹੀਂ ਸੀ। ਉਹ ਤਾਂ ਹਰ ਸ਼੍ਰੇਣੀ ਅਤੇ ਦੁਖੀ ਇਨਸਾਨਾਂ ਦੇ ਹਿਰਦਿਆਂ ਤੋਂ ਦਿਨੇ ਰਾਤ ਉੱਠ ਰਹੀਆਂ ਅਨੇਕਾਂ ਕੁਰਲਾਹਟਾਂ, ਵਿਲਕਣੀਆਂ, ਮਿੰਨਤਾਂ ਅਤੇ ਦੁਹਰਾਈਆਂ ਦੀ ਰਲਵੀਂ ਆਵਾਜ਼ ਸੀ। ਸਭ ਤੋਂ ਪਹਿਲਾਂ ਅਤੇ ਸਭ ਤੋਂ ਵੱਧ ਦਿਲ ਹਿਲਾਊ ਸੀ ਪ੍ਰਜਾ ਦੀ ਹਕੂਮਤ ਵਿਰੁੱਧ ਪੁਕਾਰ। ਰਾਜ ਉਪੱਤਰ ਜ਼ੋਰਾਂ 'ਤੇ ਸੀ। ਥੋੜ੍ਹਿਆਂ ਦੇ ਲਾਭ ਖਾਤਰ ਕਾਇਮ ਕੀਤਾ ਹੋਇਆ ਅਤੇ ਚੱਲ ਰਿਹਾ ਥੋੜ੍ਹਿਆਂ ਜਿਹਿਆਂ ਦਾ ਆਪ ਹੁਦਰਾ ਰਾਜ ਜਨਤਾ ਨੂੰ ਹਰ ਪ੍ਰਕਾਰ ਦੇ ਜ਼ੁਲਮਾਂ ਅਤੇ ਅੱਤਿਆਚਾਰਾਂ ਦਾ ਸ਼ਿਕਾਰ ਬਣਾ ਰਿਹਾ ਸੀ। ਨਾਮ ਨੂੰ ਤਾਂ ਰਾਜ ਦਿੱਲੀ ਦੇ ਪਾਤਸ਼ਾਹ ਦਾ ਸੀ, ਪਰ ਹਕੂਮਤ ਦੀ ਅਸਲੀ ਤਾਕਤ ਅਤੇ ਉਸ ਦੀ ਵਰਤੋਂ ਹੋਰਨਾਂ ਦੇ ਹੱਥ ਵਿੱਚ ਸੀ। ਦੇਸ਼ ਦੇ ਟੋਟੇ ਕਰਕੇ ਨਵਾਬਾਂ ਅਤੇ ਹਾਕਮਾਂ ਦੇ ਹਵਾਲੇ ਕੀਤੇ ਹੋਏ ਸਨ। ਇਹ ਨਵਾਬ ਅਤੇ ਹਾਕਮ ਆਪੋ ਆਪਣੇ ਇਲਾਕਿਆਂ ਵਿੱਚ ਹਰ ਪ੍ਰਕਾਰ ਦੀਆਂ ਮਨ ਆਈਆਂ ਕਰ ਸਕਦੇ ਸਨ। ਜੋ ਕੁਝ ਉਹਨਾਂ ਦੇ ਮੂੰਹੋਂ ਨਿਕਲਦਾ ਜਾਂ ਸੈਨਤ ਰਾਹੀਂ ਪ੍ਰਗਟ ਕਰਦੇ, ਉਹੀ ਕਾਨੂੰਨ ਸੀ ਅਤੇ ਉਹੋ ਹੀ ਨਿਆਂ ਹੁੰਦਾ ਸੀ। ਉਸ ਦੇ ਮੂਜਬ ਹੀ ਪ੍ਰਜਾ ਨਾਲ ਸਲੂਕ ਵਤਾਰਾ ਹੁੰਦਾ ਸੀ। ਉਹਨਾਂ ਦੇ ਕਾਮ, ਕ੍ਰੋਧ ਅਤੇ ਲੋਭ ਦੀ ਮਾਰ ਤੋਂ ਨਾ ਕਿਸੇ ਦੀ ਪੱਤ ਅਤੇ ਨਾ ਕਿਸੇ ਦਾ ਮਾਲ ਧਨ ਅਤੇ ਨਾ ਹੀ ਕਿਸੇ ਦੀ ਜਾਨ ਸੁਰੱਖਿਅਤ ਸੀ। ਹੰਨੇ ਹੰਨੇ ਮੀਰੀ ਸੀ ਅਤੇ ਹਰ ਥਾਂ ਅੰਨ੍ਹੀ ਮੱਚੀ ਹੋਈ ਅਤੇ ਹਨੇਰਗਰਦੀ ਵਾਪਰੀ ਹੋਈ ਸੀ। ਇਹਨਾਂ ਹਾਕਮਾਂ ਅਤੇ ਨਵਾਬਾਂ ਦੇ ਅਗਾਂਹ ਕਰਿੰਦੇ ਜਾਂ ਕਰਮਚਾਰੀ ਸਨ। ਇਹ ਲੋਕ ਜਨਤਾ ਨਾਲ ਵਰਤਣ ਸਮੇਂ ਧੱਕੇਸ਼ਾਹੀ ਅਤੇ ਜ਼ਬਰ ਵਿੱਚ ਆਪਣੇ ਮਾਲਕਾਂ ਨਾਲੋਂ ਵੀ 10 ਪੈਰ ਅਗਾਂਹ ਸਨ। ਨਾਲੇ ਇਹ ਲੋਕ ਆਪਣੇ ਵਰਗੇ ਆਸ-ਪਾਸਲੇ ਗੁਆਂਢੀਆਂ ਨਾਲ ਈਰਖਾ ਅਤੇ ਸ਼ਰੀਕਾ ਕਰਦੇ ਸਨ ਅਤੇ ਇੱਕ ਦੂਜੇ ਦੇ ਇਲਾਕੇ ਦੀ ਜਨਤਾ ਉੱਪਰ ਅੱਤਿਆਚਾਰ ਕਮਾਉਣ ਦੇ ਮੌਕੇ ਲੱਭਦੇ ਸਨ ਅਤੇ ਵਰਤਦੇ ਰਹਿੰਦੇ ਸਨ। ਇਹਨਾਂ ਜ਼ਬਰਾਂ ਤੋਂ ਇਲਾਵਾ ਜਨਤਾ ਨੂੰ ਆਪਣੇ ਵਿਚਲੇ ਆਪਣੇ ਕੁਦਰਤੀ ਆਗੂ ਵੀ ਰੱਜ-ਰੱਜ ਕੇ ਲੁੱਟਦੇ, ਪੁੱਟਦੇ ਅਤੇ ਕੁੱਟਦੇ ਅਤੇ ਪੀਂਹਦੇ ਮਿੱਧਦੇ ਸਨ।
ਇਹ ਲੋਕ ਸਨ ਜ਼ਮੀਨਾਂ, ਪਦਵੀਆਂ ਅਤੇ ਜਾਇਦਾਦਾਂ ਦੇ ਮਾਲਕ, ਜਿਨ੍ਹਾਂ ਨੇ ਹਕੂਮਤ ਵਾਲਿਆਂ ਨਾਲ ਗੰਢ ਲਈ ਹੋਈ ਸੀ ਅਤੇ ਉਹਨਾਂ ਦੇ ਇਸ਼ਾਰਿਆਂ ਉੱਪਰ ਨੱਚਦੇ ਸਨ। ਲੋਕਾਂ ਨੂੰ ਚੁੱਪਚਾਪ ਸਭ ਕੁਝ ਝੱਲੀ ਜਾਣ ਲਈ ਅਤੇ ਹਕੂਮਤ ਦੀ ਪੰਜਾਲੀ ਵਿੱਚ ਚੁੱਪ ਰਹਿ ਕੇ ਅਮਨ ਅਮਾਨ ਨਾਲ ਦਿਨ ਗੁਜ਼ਾਰਨ ਲਈ ਮਜਬੂਰ ਕਰਨ ਦੀ ਖਾਤਰ ਇਹ ਲੋਕ ਵੱਧ ਚੜ੍ਹ ਕੇ ਕੰਮ ਕਰਦੇ ਸਨ। ਇਹ ਹਾਲ ਤਾਂ ਸਾਰੀ ਪ੍ਰਜਾ ਦਾ ਸੀ, ਹਿੰਦੂਆਂ ਅਤੇ ਮੁਸਲਮਾਨਾਂ ਸਭ ਦਾ। ਪਰ ਹਿੰਦੂ ਪ੍ਰਜਾ ਨਾਲ ਹਕੂਮਤ ਵੱਲੋਂ ਹੋਰ ਵੀ ਵਧੇਰੇ ਕਰੜੀ ਅਤੇ ਜ਼ਬਰ ਭਰੀ ਵਰਤੋਂ ਹੁੰਦੀ ਸੀ। ਉਹਨਾਂ ਨੂੰ ਬਦੋ-ਬਦੀ ਤਲਵਾਰ ਦੇ ਜ਼ੋਰ ਨਾਲ ਅਤੇ ਹਕੂਮਤ ਦੇ ਸਭ ਵਸੀਲਿਆਂ ਦੀ ਸਹਾਇਤਾ ਨਾਲ ਮੁਸਲਮਾਨ ਬਣਾਇਆ ਜਾਂਦਾ ਸੀ। ਉਹਨਾਂ ਦੀਆਂ ਬਹੂ ਬੇਟੀਆਂ ਦੀ ਬੇਪਤੀ ਕਰਨ ਅਤੇ ਉਹਨਾਂ ਦਾ ਧਨ ਮਾਲ ਖੋਹ ਲੈਣ ਨੂੰ ਜ਼ੋਰਾਵਰ ਮੁਸਲਮਾਨ ਆਪਣਾ ਇਸਲਾਮੀ ਹੱਕ ਅਤੇ ਅੱਲ੍ਹਾ ਪਾਕ ਦੀ ਖੁਸ਼ੀ ਪ੍ਰਾਪਤ ਕਰਨ ਦਾ ਵਸੀਲਾ ਸਮਝਦੇ ਸਨ। ਗੱਲ ਕੀ, ਜਨਤਾ ਜਬਰਾਂ ਦੀਆਂ ਲੋਹ ਜੜੀਆਂ ਅੱਡੀਆਂ ਹੇਠ ਲਿਤਾੜੀ ਮਿੱਧੀ ਜਾ ਰਹੀ ਸੀ। ਗਾਟਿਆਂ ਉੱਪਰ ਦਿਨ ਰਾਤ ਛੁਰੀ ਚੱਲਦੀ ਸੀ, ਪਰ ਕੁਸਕਣ ਦੀ ਨਾ ਕਿਸੇ ਨੂੰ ਖੁੱਲ੍ਹ ਸੀ ਅਤੇ ਨਾ ਕਿਸੇ ਵਿੱਚ ਹਿੰਮਤ ਸੀ। ਹਾਂ, ਆਪੋ ਆਪਣੇ ਮਨਾਂ ਵਿੱਚ ਉਹ ਇਸ ਜ਼ਬਰ ਵਿਰੁੱਧ ਪੁਕਾਰ ਜ਼ਰੂਰ ਕਰਦੇ ਸਨ ਅਤੇ ਸਭ ਦੇ ਸਾਂਝੇ ਪਿਤਾ ਪਰਮਾਤਮਾ ਦੀ ਦਰਗਾਹੇ ਬਾਉੜੀ ਲਈ ਅੰਦਰੇ ਅੰਦਰ ਦੁਹਾਈ ਜ਼ਰੂਰ ਪਾਉਂਦੇ ਸਨ। ਇਸ ਅੰਧੇਰਗਰਦੀ ਨੂੰ ਗੁਰੂ ਨਾਨਕ ਦੇਵ ਜੀ ਇਹਨਾਂ ਸ਼ਬਦਾਂ ਵਿੱਚ ਦੱਸਦੇ ਹਨ। ਇਹ ਘੋਰ ਕਲਯੁਗੀ ਸੁਭਾਅ ਮਾਨੋ ਛੁਰੀ ਹੈ, ਜਿਸ ਦੇ ਕਾਰਨ ਰਾਜੇ ਜ਼ਾਲਮ ਹੋ ਰਹੇ ਹਨ ਅਤੇ ਧਰਮ ਖੰਭ ਲਗਾ ਕੇ ਉੱਡ ਗਿਆ ਹੈ। ਕੂੜ ਮਾਨੋ ਮੱਸਿਆ ਦੀ ਰਾਤ ਹੈ ਅਤੇ ਸੱਚ ਨਾਮੀ ਚੰਦਰਮਾ ਕਿਤੇ ਦਿਖਾਈ ਨਹੀਂ ਦੇ ਰਿਹਾ। ਕਲਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ। ਕੂੜ ਅਮਾਵਸ ਸੱਚ ਚੰਦਰਮਾ, ਦੀਸੇ ਨਾਹੀ ਕਹਿ ਚੜ੍ਹਿਆ। ਦੂਜੀ ਪੁਕਾਰ ਸੀ ਆਮ ਜਨਤਾ ਦੀ ਉਹਨਾਂ ਭੱਦਰ ਪੁਰਸ਼ਾਂ ਦੇ ਵਿਰੁੱਧ, ਜਿਨ੍ਹਾਂ ਨੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਬਣਾ ਲਿਆ ਸੀ, ਜਿਹੜੇ ਧਰਮ ਦੇ ਨਾਮ ਉੱਪਰ ਆਮ ਭੋਲੀ ਭਾਲੀ ਜਨਤਾ ਨੂੰ ਠੱਗਦੇ, ਲੁੱਟਦੇ ਅਤੇ ਹਨੇਰੇ ਵਿੱਚ ਸੁੱਟਦੇ ਸਨ। ਪਖੰਡ, ਕਪਟ, ਵਿਖਾਵੇ, ਵਿਅਰਥ ਰਸਮਾਂ ਤੇ ਰੀਤਾਂ, ਵਹਿਮਾਂ ਅਤੇ ਭਰਮਾਂ ਨੇ ਅਸਲੀ ਧਰਮ ਅਤੇ ਭਗਤੀ ਦੀ ਥਾਂ ਨੂੰ ਮੱਲ ਲਿਆ ਸੀ। ਜਨਤਾ ਦੀਆਂ ਆਤਮਾਵਾਂ ਆਤਮਿਕ ਖੁਰਾਕ ਤੋਂ ਵਾਂਝੀਆਂ ਰਹਿ ਰਹਿ ਕੇ ਮਨੁੱਖਤਾ ਦੇ ਪੱਧਰ ਤੋਂ ਡਿੱਗ ਰਹੀਆਂ ਸਨ ਅਤੇ ਮਲੀਨ ਹੁੰਦੀਆਂ ਜਾ ਰਹੀਆਂ ਸਨ। ਧਰਮ ਦੇ ਪੁਜਾਰੀ ਅੱਵਲ ਦਰਜੇ ਦੇ ਠੱਗ ਅਤੇ ਪਖੰਡੀ ਬਣ ਚੁੱਕੇ ਸਨ। ਉਹਨਾਂ ਦੀ ਰਹਿਣੀ ਬਹਿਣੀ ਅਤੇ ਵਰਤੋਂ ਵਿਹਾਰ ਉਹਨਾਂ ਧਾਰਮਿਕ ਅਸੂਲਾਂ, ਨੇਮਾਂ ਦੇ ਐਨ ਉਲਟ ਸਨ, ਜਿਨ੍ਹਾਂ ਦਾ ਉਪਦੇਸ਼ ਉਹ ਜਨਤਾ ਨੂੰ ਦਿੰਦੇ ਸਨ। ਮੁਸਲਮਾਨਾਂ ਦੇ ਧਾਰਮਿਕ ਆਗੂਆਂ ਦਾ ਵੀ ਇਹੋ ਹਾਲ ਸੀ। ਉਹ ਵੀ ਜ਼ਬਰ ਦਾ ਵਸੀਲਾ ਅਤੇ ਠੱਗਬਾਜ਼ੀ ਦੇ ਮੁਖਤਿਆਰ ਬਣੇ ਬੈਠੇ ਸਨ। ਉਹ ਨਾ ਕੇਵਲ ਮੁਸਲਮਾਨਾਂ ਨੂੰ ਹੀ ਅਸਲੀ ਮਜ਼ਹਬ ਦੇ ਰਾਹੋਂ ਕੁਰਾਹੇ ਪਾ ਰਹੇ ਸਨ, ਸਗੋਂ ਉਹ ਮਜ਼ਹਬੀ ਈਰਖਾ, ਨਫ਼ਰਤ ਅਤੇ ਜਨੂੰਨ ਦੀ ਅੱਗ ਵੀ ਭੜਕਾਉਂਦੇ ਸਨ, ਇਹਨਾਂ ਲੋਕਾਂ ਬਾਬਤ ਗੁਰੂ ਨਾਨਕ ਦੇਵ ਜੀ ਨੇ ਇਉਂ ਕਿਹਾ ਹੈ। ਕਾਜ਼ੀ ਹੋਏ ਕੈ ਬਹਿ ਨਿਆਏ, ਫੇਰੇ ਤਸਬੀਹ ਕਰੇ ਖੁਦਾਏ। ਵੱਢੀ ਲੈ ਕੈ ਹੱਕ ਗਵਾਏ, ਜੇ ਕੋ ਪੁੱਛੈ ਤਾਂ ਪੜ੍ਹ ਸੁਣਾਏ। ਥੋੜ੍ਹੇ ਸ਼ਬਦਾਂ ਵਿੱਚ ਇਹੋ ਕਿਹਾ ਜਾ ਸਕਦਾ ਹੈ ਕਿ ਹਿੰਦੂਆਂ ਅਤੇ ਮੁਸਲਮਾਨਾਂ ਦੋਹਾਂ ਦੇ ਧਾਰਮਿਕ ਆਗੂ ਧਾਰਮਿਕ ਜੀਵਨ ਤੋਂ ਕੋਹਾਂ ਦੂਰ ਸਨ। ਉਹ ਜਨਤਾ ਉੱਪਰ ਆਮ ਜ਼ਬਰ ਕਮਾਉਂਦੇ ਸਨ ਅਤੇ ਜਾਬਰ ਹਾਕਮਾਂ ਦੀ ਸਹਾਇਤਾ ਕਰਦੇ ਸਨ। ਉਹ ਲੋਕਾਂ ਦਾ ਲਹੂ ਪੀਂਦੇ ਸਨ। ਤਾਂ ਹੀ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਬਾਬਤ ਕਿਹਾ ਹੈ, ਮਾਨਸ ਖਾਣੇ ਕਰਹਿ ਨਿਵਾਜ਼, ਛੁਰੀ ਬਗਾਇਨ ਤਿਨ ਗਲ ਤਾਗ। ਤੀਜੀ ਪੁਕਾਰ ਸੀ ਕਿਰਤੀਆਂ ਗ੍ਰਹਿਸਤੀਆਂ ਦੀ, ਉਹਨਾਂ ਵਿਹਲੜਾਂ ਵਿਰੁੱਧ ਜਿੱਥੇ ਧਰਮ ਅਤੇ ਮਜ਼ਹਬ ਦੇ ਭੇਖ ਧਾਰ ਕੇ ਹੋਰਨਾਂ ਦੀ ਕਮਾਈ ਉੱਪਰ ਮੌਜਾਂ ਲੁੱਟਦੇ ਸਨ। ਹਿੰਦੂਆਂ ਵਿੱਚ ਸਨ ਜੋਗੀ, ਸੰਨਿਆਸੀ, ਵੈਰਾਗੀ, ਸੰਤ, ਸਾਧ ਅਤੇ ਅਨੇਕਾਂ ਹੋਰ ਭਾਂਤਾਂ ਦੇ ਵਿਹਲੜ ਪਖੰਡੀ ਲੋਕ, ਜਿਹੜੇ ਆਪੋ ਆਪਣੇ ਢੰਗਾਂ ਨਾਲ ਲੋਕਾਂ ਪਾਸੋਂ ਆਪਣੇ ਮੌਜ ਮੇਲੇ ਦਾ ਸਮਾਨ ਪ੍ਰਾਪਤ ਕਰਦੇ ਸਨ। ਮੁਸਲਮਾਨਾਂ ਵਿੱਚ ਵੀ ਕਈ ਭੇਖਾਂ ਦੇ ਪੀਰ ਫਕੀਰ ਸਨ, ਜਿਹੜੇ ਸਮਾਜ ਦਾ ਲਹੂ ਚੂਸਦੇ ਸਨ, ਵਿਹਲੜੀਆਂ ਖਾਂਦੇ ਅਤੇ ਮਿਹਨਤੀਆਂ ਮਜ਼ਦੂਰਾਂ, ਕਿਰਤੀਆਂ ਅਤੇ ਕਿਸਾਨਾਂ ਦੇ ਸਿਰ ਭਾਰ ਬਣੇ ਹੋਏ ਸਨ। ਮਨੁੱਖਤਾ ਦੀ ਇਹ ਬਹੁ-ਰੰਗੀ ਪੁਕਾਰ ਦਾ ਚੌਥਾ ਅੰਗ ਸੀ ਉਹ ਕੁਰਲਾਹਟ ਜੋ ਹਾਕਮਾਂ ਅਤੇ ਧਾਰਮਿਕ ਆਗੂਆਂ ਦੀ ਭੜਕਦੀ ਮਚਾਈ ਹੋਈ ਫਿਰਕੂਪਣੇ ਦੀ ਅੱਗ ਦੇ ਭਾਂਬੜ ਦੇ ਕਾਰਨ ਦੁਖੀਆਂ ਪੀੜਤਾਂ ਦੇ ਹਿਰਦਿਆਂ ਵਿੱਚੋਂ ਫੁੱਟ-ਫੁੱਟ ਕੇ ਨਿਕਲ ਰਹੀ ਸੀ। ਹਿੰਦੂ ਅਤੇ ਮੁਸਲਮਾਨ ਗੁਆਂਢੀ ਹੁੰਦੇ ਹੋਏ ਵੀ ਇੱਕ ਦੂਜੇ ਦੇ ਵੈਰੀ ਸਨ। ਮੁਸਲਮਾਨ ਜਾਬਰ ਸਨ ਅਤੇ ਹਿੰਦੂ ਉਹਨਾਂ ਦੇ ਜ਼ੁਲਮ ਦਾ ਸ਼ਿਕਾਰ ਸਨ। ਇਹ ਨਿੱਤ ਦਿਹਾੜੀ ਦੇ ਅਤੇ ਅਨੇਕਾਂ ਭਾਂਤਾਂ ਦੇ ਜ਼ਬਰ ਵਿਰੁੱਧ ਨਾ ਕੋਈ ਦਾਦ ਸੀ ਅਤੇ ਨਾ ਹੀ ਕੋਈ ਫਰਿਆਦ ਸੀ। ਇਹਨਾਂ ਬੇਕਿਰਕ ਆਪ ਹੁਦਰੇ ਜਾਬਰਾਂ ਦੇ ਵਿਰੁੱਧ ਹਿੰਦੂਆਂ ਦੇ ਦਿਲ ਵਿੱਚ ਨਫ਼ਰਤ ਕੁੱਟ-ਕੁੱਟ ਭਰਦੀ ਜਾ ਰਹੀ ਸੀ। ਇਸ ਤਰ੍ਹਾਂ ਦੁਖੀ ਇਨਸਾਨਾਂ ਦੇ ਦਿਲਾਂ ਵਿੱਚੋਂ ਉਸ ਫਿਰਕੂਪਣੇ ਦੀ ਨਫ਼ਰਤ ਅਤੇ ਦੁਸ਼ਮਣੀ ਵਿਰੁੱਧ ਜ਼ਬਰਦਸਤ ਪੁਕਾਰ ਉੱਠ ਰਹੀ ਸੀ, ਜੋ ਸਾਰੇ ਦੇਸ਼ ਵਿੱਚ ਖਿੱਲਰੀ ਹੋਈ ਸੀ ਅਤੇ ਦਿਨੋਂ-ਦਿਨ ਵੱਧਦੀ ਜਾ ਰਹੀ ਸੀ। ਜਗਤ ਜਲੰਦੇ ਦੇ ਤਪਤ ਹਿਰਦਿਆਂ ਵਿੱਚੋਂ ਉੱਠ ਰਹੀ ਪੁਕਾਰ ਦਾ ਪੰਜਵਾਂ ਅੰਗ ਸੀ ਉਹ ਫਰਿਆਦ, ਜੋ ਨੀਵੀਆਂ ਜਾਤਾਂ ਦੇ ਲੋਕ ਉੱਚੀਆਂ ਜਾਤਾਂ ਵਾਲੇ ਲੋਕਾਂ ਦੇ ਨਫ਼ਰਤ, ਹੰਕਾਰ ਅਤੇ ਧੱਕੇਸ਼ਾਹੀ ਵਾਲੇ ਵਤੀਰੇ ਵਿਰੁੱਧ ਕਰਦੇ ਸਨ। ਹਿੰਦੂਆਂ ਦੇ ਧਾਰਮਿਕ ਆਗੂਆਂ ਨੇ ਜੋ ਜਾਤ-ਪਾਤ ਦੀ ਵੰਡ ਕਰ ਛੱਡੀ ਸੀ, ਉਸ ਦੇ ਕਾਰਨ ਕਰੋੜਾਂ ਹਿੰਦੂ ਅਖਵਾਉਣ ਵਾਲੇ ਇਨਸਾਨਾਂ ਨਾਲ ਪਸ਼ੂਆਂ ਨਾਲੋਂ ਵੀ ਭੈੜਾ ਵਤੀਰਾ ਕੀਤਾ ਜਾਂਦਾ ਸੀ। ਕਰੋੜਾਂ ਇਨਸਾਨਾਂ ਨੂੰ ਅਛੂਤ ਕਹਿ ਕੇ ਦੁਰਕਾਰਿਆ ਅਤੇ ਮਿੱਧਿਆ ਮਧੋਲਿਆ ਜਾਂਦਾ ਸੀ। ਉਹਨਾਂ ਨੀਚ ਜਾਤਾਂ ਵਾਲਿਆਂ ਨਾਲ ਉੱਚ ਜਾਤੀਏ ਜੋ ਸਲੂਕ ਕਰਦੇ ਸਨ, ਉਸ ਦਾ ਬਹੁਤਾ ਵਿਸਥਾਰ ਇੱਥੇ ਦੇਣ ਦੀ ਕੋਈ ਲੋੜ ਨਹੀਂ। ਇਸ 20ਵੀਂ ਸਦੀ ਵਿੱਚ ਕਾਨੂੰਨੀ ਮਨਾਹੀਆਂ ਦੇ ਹੁੰਦਿਆਂ ਹੋਇਆਂ ਵੀ ਉਹਨਾਂ ਗਰੀਬਾਂ ਨਾਲ ਜੋ ਅਜੇ ਵੀ ਵਾਪਰ ਰਿਹਾ ਹੈ, ਸਮਾਜ ਵਿੱਚ ਉਹਨਾਂ ਦੀ ਜੋ ਦੁਰਗਤੀ ਹੋ ਰਹੀ ਹੈ, ਉਸ ਤੋਂ ਭਲੀ ਪ੍ਰਕਾਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਧਰਮ ਦੇ ਨਾਮ ਹੇਠ ਕੀਤੀ ਜਾ ਰਹੀ ਇਸ ਹਨੇਰਗਰਦੀ ਵਿਰੁੱਧ ਗੁਰੂ ਨਾਨਕ ਦੇਵ ਜੀ ਦੇ ਆਵਾਜ਼ ਉਠਾਉਣ ਅਤੇ ਮੁਹਿੰਮ ਚਲਾਉਣ ਤੋਂ ਪਹਿਲਾਂ ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ, ਇਹ ਵੀ ਅੰਤ ਨੂੰ ਰੱਬ ਦੇ ਜਾਏ ਮਨੁੱਖ ਜਾਤੀ ਦੇ ਅੰਗ ਸਨ। ਪਸ਼ੂਆਂ ਨਾਲੋਂ ਭੈੜਾ ਵਤੀਰਾ ਝੱਲਦੇ ਹੋਏ ਭਲਾ ਇਹ ਕਿਉਂ ਨਾ ਪੁਕਾਰ ਕਰਦੇ ਹੋਣਗੇ? ਉਸ ਸਭ ਦੇ ਸਾਂਝੇ ਬਾਪੂ ਦੇ ਚਰਨਾਂ ਵਿੱਚ ਕਿਉਂ ਨਾ ਮੰਗ ਕਰਦੇ ਹੋਣਗੇ ਕਿ ਹੇ ਪਿਤਾ, ਕੋਈ ਭੇਜ ਆਪਣਾ ਧਰਮ ਪਿਆਰਾ ਵਿਅਕਤੀ ਇਸ ਉਪੱਦਰ ਦਾ ਨਾਸ਼ ਕਰਨ ਲਈ। ਇਸ ਤੋਂ ਇਲਾਵਾ ਪੁਕਾਰ ਸੀ ਗਰੀਬਾਂ, ਕੰਗਾਲਾਂ, ਕਿਰਤੀਆਂ, ਕਾਮਿਆਂ, ਮਿਹਨਤੀਆਂ ਤੇ ਕਿਰਸਾਨਾਂ ਅਤੇ ਭੁੱਖ ਨੰਗ ਨਾਲ ਆਤਰ ਹੋਏ ਇਨਸਾਨਾਂ ਦੀ ਆਪਣੇ ਉਹਨਾਂ ਤਾਕਤਵਰ ਜਰਵਾਣੇ ਗੁਆਂਢੀਆਂ ਵਿਰੁੱਧ, ਜੋ ਕਈ ਢੰਗਾਂ ਨਾਲ ਉਹਨਾਂ ਨੂੰ ਲੁੱਟਦੇ ਆ ਰਹੇ ਸਨ ਅਤੇ ਉਹਨਾਂ ਦਾ ਲਹੂ ਚੂਸ-ਚੂਸ ਕੇ ਜਸ਼ਨ ਉਡਾ ਰਹੇ ਸਨ, ਗੋਗੜਾਂ ਵਧਾ ਰਹੇ ਸਨ, ਮੁੜ੍ਹਕਾ ਡੋਲ੍ਹ-ਡੋਲ੍ਹ ਕੇ ਲਹੂ ਪਾਣੀ ਇੱਕ ਕਰ ਕਰਕੇ ਧਨ, ਪਦਾਰਥ ਅਤੇ ਜਿਨਸਾਂ ਅਨਾਜ ਪੈਦਾ ਕਰਨ ਵਾਲਿਆਂ ਦੀ ਪੁਕਾਰ ਸੀ ਉਹਨਾਂ ਰਿਸ਼ਟ-ਪੁਸ਼ਟ ਵਿਹਲੜਾਂ ਵਿਰੁੱਧ, ਜੋ ਮਾੜਿਆਂ ਲਤਾੜਿਆਂ ਦਾ ਲਹੂ ਪੀਂਦੇ ਸਨ, ਜੋ ਹਰ ਪ੍ਰਕਾਰ ਦੀ ਉਪਜ ਅਤੇ ਸਮਾਜਿਕ ਲਾਭ ਵਾਲੀ ਮਿਹਨਤ ਮੁਸ਼ੱਕਤ ਤੋਂ ਡਰਦੇ ਸਨ, ਪਰ ਹਿੱਕ ਦੇ ਧੱਕੇ ਨਾਲ, ਵਾਹਵਾਂ ਦੇ ਬਲ ਨਾਲ, ਕਾਨੂੰਨੀ ਆਸਰੇ ਨਾਲ, ਸਰਕਾਰ ਦਰਬਾਰ ਵਿਚਾਲੇ ਅਸਰ ਰਸੂਖ ਨਾਲ ਅਤੇ ਕਿਸੇ ਨਾ ਕਿਸੇ ਹੋਰ ਧੋਖੇ ਅਤੇ ਚਲਾਕੀ ਨਾਲ ਕਿਰਤੀ ਕਿਸਾਨਾਂ ਅਤੇ ਮਿਹਨਤ ਮਜ਼ਦੂਰਾਂ ਦੀ ਕਮਾਈ ਦਾ ਚੋਖਾ ਸਾਰਾ ਹਿੱਸਾ ਹੜੱਪ ਕਰ ਜਾਂਦੇ ਸਨ। ਨਤੀਜਾ ਇਹ ਸੀ ਕਿ ਹੋਰਨਾਂ ਦਾ ਢਿੱਡ ਭਰਨ ਵਾਲੇ ਆਪ ਫਾਕੇ ਕੱਟਦੇ ਸਨ ਅਤੇ ਹੋਰਨਾਂ ਦਾ ਤਨ ਕੱਜਣ ਦਾ ਸਮਾਨ ਪੈਦਾ ਕਰਨ ਵਾਲੇ ਅਤੇ ਬਣਾਉਣ ਵਾਲੇ ਆਪ ਚੰਮ ਹੰਢਾਉਂਦੇ ਸਨ। ਹੋਰਨਾਂ ਦੇ ਮਹਿਲਾਂ ਮਾੜੀਆਂ ਬਣਾਉਣ ਵਾਲੇ ਝੁੱਗੀਆਂ ਵਿੱਚ ਜਾਂ ਅਸਮਾਨ ਦੇ ਸਾਇਬਾਨ ਹੇਠ ਜੂਨੀ ਕੱਟ ਰਹੇ ਸਨ। ਇਹ ਸਨ ਕੁਝ ਪੁਕਾਰਾਂ ਜੋ ਮਨੁੱਖੀ ਜਾਤੀ ਦੇ ਹਿਰਦਿਆਂ ਵਿੱਚੋਂ ਉੱਠ ਕੇ ਸਿਰਜਣਹਾਰ ਕਰਤਾਰ ਦੇ ਚਰਨਾਂ ਤੀਕ ਜਾਂਦੀਆਂ ਸਨ। ਇਹ ਸੀ ਉਹ ਪੁਕਾਰ ਜਿਹੜੀ ਭਾਈ ਗੁਰਦਾਸ ਜੀ ਦੇ ਕਥਨ ਮੂਜਬ ਸੁਣ ਕੇ ਦਾਤਾਰ ਪ੍ਰਭੂ ਨੇ ਗੁਰੂ ਨਾਨਕ ਜੱਗ ਮੈਂ ਪਠਾਇਆ ਸੀ। ਧੰਨਵਾਦ। ਸੋ ਦੋਸਤੋ, ਮਿਲਦੇ ਹਾਂ ਅਗਲੇ ਚੈਪਟਰ ਵਿੱਚ। ਇਸੇ ਪ੍ਰਕਾਰ ਦੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ।